95 ਮਾਡਲ ਆ ਵੀਰੇ ਇਹ।
95 ਮਾਡਲ ਆ।
ਬੰਦਿਆਂ ਦਾ ਸ਼ੌਂਕ ਨਾਲ ਹੀ ਟਰੈਕਟਰ ਘਰੇ ਰੱਖਿਆ ਹੋਇਆ ਜੀ।
ਠੀਕ ਹੈ ਜੀ।
ਕਨੋਪੀ ਵਗੈਰਾ ਸਾਰਾ, ਇੰਜਣ ਗੇਅਰ ਦਾ ਸਾਰਾ ਟੋਟਲ ਕੰਮ ਹੋਇਆ ਹੋਇਆ।
ਇਹ ਵੀਰੇ ਮਤਲਬ ਪੇਂਟ ਹੋਇਆ ਟਰੈਕਟਰ ਜਾਂ ਓਰੀਜਨਲ ਆ?
ਨਹੀਂ, ਪੇਂਟ ਹੋਇਆ ਬਾਈ। ਹੈ 2K paint, original paint ਕਰਵਾਇਆ ਹੋਇਆ ਬੰਦਿਆਂ ਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ 18 ਮਾਡਲ 855 ਸਵਰਾਜ।
ਠੀਕ ਹੈ ਜੀ।
ਇਹ 14 ਦੇ ਟਾਇਰਾਂ ਦਾ, ਨਾਲ ਦੇ ਟਾਇਰ ਇਹਦੇ ਹੈਗਾ 75 ਪੈਸੇ।
ਠੀਕ ਹੈ ਜੀ।
ਪੰਜਾਬ ਦਾ ਨੰਬਰ ਹੈ, 2021 ਮਾਡਲ ਹੈ, ਸੈਕਰੋਮੈਕਸ ਗੇਅਰ ਵਾਲਾ ਜੀ ਇਹ, ਫੁੱਲ ਟੌਪ ਮਾਡਲ ਦੇ ਵਿੱਚ ਆਉਂਦਾ ਜਿਹੜਾ।
ਠੀਕ ਹੈ ਜੀ।
ਇਹਦੀ ਰੇਟ ਹੈਗਾ ਜੀ 11 ਲੱਖ ਤੇ 65,000 ਰੁਪਇਆ। 15 ਮਾਡਲ ਹੈ ਮੈਸੀ 9500, ਇਹਦਾ ਰੇਟ ਹੈਗਾ 3 ਲੱਖ ਤੇ 75,000 ਰੁਪਇਆ।
3,75,000 ਰੁਪਏ ਰੇਟ ਆ।
ਆ ਟਰੈਕਟਰ ਬਿਲਕੁਲ ਨਵਾਂ ਹੈ ਵੀ। ਆ 2014 ਮਾਡਲ ਹੈ ਜੀ, ਸੋਨਾਲੀਕਾ 750, 2 ਸਪੀਡ ਦੇ ਵਿੱਚ, ਟਾਇਰ ਇਹਦੇ ਨਵੇਂ ਨੇ ਮਗਰਲੇ ਵੀ।
ਠੀਕ ਹੈ ਜੀ।
ਮੂਹਰਲੇ ਵੀ ਨਵੇਂ ਵਰਗੀ ਹੈ।
ਚੌਖੜਾ ਪੂਰਾ ਐਨ ਨਵਾਂ ਚੜਿਆ ਹੋਇਆ ਜੀ।
ਇਹਦਾ 4.5 ਲੱਖ ਰੁਪਇਆ ਮੁੱਲ ਹੈ ਜੀ। 22 ਮਾਡਲ।
22 ਮਾਡਲ ਜੀ।
ਹਾਂਜੀ, ਟਰੈਕਟਰ ਇਹ ਵੀ ਬਿਲਕੁਲ ਨਵਾਂ ਗਾ, 4-500 ਘੰਟਾ ਚੱਲਿਆ ਹੋਇਆ ਤੇ ਇਹਦਾ ਰੇਟ ਹੈਗਾ ਜੀ 7.5 ਲੱਖ ਰੁਪਇਆ।
7.5 ਲੱਖ ਰੁਪਏ ਰੇਟ ਆ। ਟਾਇਰ ਟੂਰ ਇਹਦੇ ਵੀ ਵਧੀਆ ਪਏ ਨੇ।
ਹਾਂਜੀ, ਕਨੋਪੀ ਵਗੈਰਾ ਨਾਲ ਇਹਦੇ।
ਠੀਕ ਹੈ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਯੂਨਿਟ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਖੜੇ ਆ ਸ਼ਹਿਰ ਬਰਨਾਲੇ ਤੇ ਉਰੇ ਬਾਈ ਨੂੰ ਡੀਲਰਸ਼ਿਪ ਆ ਗੁੱਡਵਿਨ Baba tractor Sale.
ਆਹ ਵੀਰੇ Baba tractor sale purchase. ਹਾਂ,
ਠੀਕ ਹੈ ਜੀ। ਆਪਣਾ ਬਾਈ ਜੀ ਨੇ, ਬਾਈ ਉਹਨਾਂ ਦਾ ਕੰਮ ਆ ਟਰੈਕਟਰਾਂ ਦਾ ਸੇਲ ਪਰਚੇਜ ਦਾ, ਤੇ ਆਪਾਂ ਨੂੰ ਬਾਈ ਜੀ ਰੇਟ, ਮਾਡਲ ਤੇ ਕੰਡੀਸ਼ਨ ਸਾਰੀ ਜਾਣਕਾਰੀ ਦੇਣਗੇ। ਆਪਾਂ ਬਾਈ ਦਾ ਸਵਾਗਤ ਕਰਦੇ ਆ। ਬਾਈ, ਸਵਾਗਤ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਸਭ ਤੋਂ ਬੜਾ ਆਪਣਾ ਸ਼ੁਭ ਨਾਮ ਤੇ ਆਪਣੀ ਫਰਮ ਦਾ ਐਡਰੈਸ ਦੱਸ ਦਿਓ ਜੀ।
ਆਪਣਾ ਨਾਮ ਹੈਗਾ ਵੀਰੇ ਗਗਨਦੀਪ ਸਿੰਘ।
ਠੀਕ ਹੈ ਜੀ।
ਇਹ ਜਿਹੜੀ ਆਪਣੀ ਫਰਮ ਹੈ, standard chownk ਆ ਗਿਆ ਸਾਹਮਣੇ ਹੰਡਾਏ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ ਪੈਂਦਾ ਹੈ। ਬਾਬਾ ਟਰੈਕਟਰ ਸੇਲ ਪਰਚੇਜ ਦੇ ਨਾਂ ਤੇ ਆਪਣੀ ਫਰਮ ਹੈ।
ਠੀਕ ਹੈ ਵੀਰੇ।
ਇੱਥੇ ਸਾਰੇ ਤਕਰੀਬਨ ਉੱਚੇ ਮਾਡਲ ਟਰੈਕਟਰ, ਵਧੀਆ ਕੰਡੀਸ਼ਨ ਦੇ ਟਰੈਕਟਰ ਮਿਲਦੇ ਆ।
ਠੀਕ ਹੈ ਜੀ। ਤੇ ਟਰੈਕਟਰ ਸਟਾਰਟ ਕਰੀਏ ਆਪਾਂ।
ਟਰੈਕਟਰ ਆਪਾਂ ਪਹਿਲਾ ਹੈਗਾ ਵੀਰੇ ਆਹ 35 ਬਾਈ।
35 ਬਾਈ, ਇਹ ਤਾਂ ਵੀਰੇ ਟਰੈਕਟਰ ਮੋਡੀਫਾਈ ਕਰਾਉਣ ਵਾਲਾ ਟਰੈਕਟਰ ਆ ਵੀ ਇੰਨਾ।
95 ਮਾਡਲ ਆ ਵੀਰੇ ਇਹ।
95 ਮਾਡਲ ਆ।
ਬੰਦਿਆਂ ਦਾ ਸ਼ੌਂਕ ਨਾਲ ਹੀ ਟਰੈਕਟਰ ਘਰੇ ਰੱਖਿਆ ਹੋਇਆ ਜੀ।
ਠੀਕ ਹੈ ਜੀ।
ਕਨੋਪੀ ਵਗੈਰਾ ਸਾਰਾ, ਇੰਜਣ ਗੇਅਰ ਦਾ ਸਾਰਾ ਟੋਟਲ ਕੰਮ ਹੋਇਆ ਹੋਇਆ।
ਇਹ ਵੀਰੇ ਮਤਲਬ ਪੇਂਟ ਹੋਇਆ ਟਰੈਕਟਰ ਜਾਂ ਓਰੀਜਨਲ ਆ?
ਨਹੀਂ, ਪੇਂਟ ਹੋਇਆ ਬਾਈ। ਹੈ 2K paint, original paint ਕਰਵਾਇਆ ਹੋਇਆ ਬੰਦਿਆਂ ਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਹਾਂ, 95।
95 ਮਾਡਲ ਆ ਇਹ।
ਇਹਦਾ ਨੰਬਰ ਹਰਿਆਣੇ ਦਾ, ਪੰਜਾਬ 'ਚ ਨਾ ਇਹ।
ਠੀਕ ਹੈ ਜੀ।
ਪੱਕੇ ਟਾਇਰ ਨੇ, ਕੋਈ ਦੇਸੀ ਟਾਇਰ ਨਹੀਂ, ਮੂਹਰਲੇ ਟਾਇਰ ਵੱਡੇ ਪਏ ਹੋਏ ਆ ਇਹਦੇ 750 16 ਦੇ।
ਠੀਕ ਹੈ ਜੀ। ਤੇ ਕੰਡੀਸ਼ਨ ਵੀ ਟਾਇਰਾਂ ਦੀ ਹੈਗੀ ਆ ਲਗਭਗ 70% ਦੀ।
ਹਾਂ, ਟਾਇਰ ਹੈਗੇ ਆ ਵੀਰੇ, ਇੰਜਣ ਗੇਅਰ ਦਾ ਸਹੀ ਆ ਬਿਲਕੁਲ।
ਕਿੰਨੇ ਕੁ ਦਾ ਵੀਰੇ ਲੈਣਾ ਟਰੈਕਟਰ?
ਇਹਦਾ ਆਪਾਂ ਵੀਰੇ 1.5 ਲੱਖ ਰੁਪਈਆ ਮੰਗਦੇ ਆ।
ਠੀਕ ਹੈ ਜੀ।
ਹਾਂ।
1.5 ਲੱਖ ਰੁਪਇਆ ਡਿਮਾਂਡ ਆ।
ਹਾਂ, ਟਰੈਕਟਰ ਬਿਲਕੁਲ ਨਵਾਂ ਗਾ, ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਅਗਲਾ ਲਿਜਾ ਸਕਦਾ।
ਤੇ ਨੰਬਰ ਪੰਜਾਬ ਆ ਵੀਰੇ?
ਨੰਬਰ ਹਰਿਆਣਾ ਇਹਦਾ ਵੀਰੇ। ਇਹ ਆਪਾਂ ਵਿੱਚ ਕੱਟਿਆ ਸੀ ਟਰੈਕਟਰ ਦੇ।
ਹਰਿਆਣਾ ਨੰਬਰ। ਠੀਕ ਹੈ, ਵਿੱਚ ਕੱਟਿਆ ਤਾ ਜੀ।
ਅੱਗੇ ਆ ਗਿਆ ਜੀ ਸੋਨਾਲੀਕਾ 60 ਸਿਕੰਦਰ ਮਾਡਲ ਆ ਵੀਰੇ ਇਹ।
ਠੀਕ ਹੈ ਜੀ।
ਇਹ 2019 ਮਾਡਲ ਹੈ, ਪੰਜਾਬ ਦਾ ਨੰਬਰ ਹੈ ਇਹਦਾ, ਨਾਲ ਦੇ ਟਾਇਰ ਆ ਟਰੈਕਟਰ ਦੇ।
2019। ਠੀਕ ਹੈ ਜੀ।
ਟਰੈਕਟਰ ਤਕਰੀਬਨ ਸਾਰਾ ਓਰੀਜਨਲ ਹੈ। ਰੇਟ ਇਹਦਾ ਹੈਗਾ 5 ਲੱਖ ਤੇ 65,000 ਰੁਪਈਆ।
5,65,000 ਰੁਪਇਆ।
ਹਾਂ, ਕਨੋਪੀ ਵਗੈਰਾ, ਛਤਰੀ ਵਗੈਰਾ ਨਾਲ ਹੀ ਹੈ, ਲਾਉਣਾ ਆਪਾਂ ਕੁਛ ਨਹੀਂ ਇਹਤੋਂ।
ਠੀਕ ਹੈ ਜੀ। ਬਾਕੀ 90% ਟਾਇਰ ਹੋਣਗੇ ਨਾ ਜੀ?
ਹਾਂ, ਟਾਇਰ ਹੈਗੇ 85 ਪੈਸੇ ਵੀਰੇ ਇਹਦੇ ਨਾਲ ਦੇ।
ਠੀਕ ਹੈ ਜੀ।
ਅੱਗੇ ਆ ਜੌਂਡੀਅਰ, ਇਹ ਹਜੇ ਕੱਲ੍ਹ ਹੀ ਆਇਆ ਆਪਣੇ ਕੋਲ, ਤਿਆਰੀ ਮਾੜੀ ਮੋਟੀ ਕਰ ਰਹੇ ਆ ਇਹਦੀ।
ਠੀਕ ਹੈ ਜੀ।
ਇਹ ਟੌਪ ਮਾਡਲ ਆ, 10 ਮਾਡਲ ਹੈ।
10 ਮਾਡਲ ਆ ਜੀ।
ਹਾਂ, ਇਹਦੇ ਰੇਟ ਹੈਗਾ 5.25 ਲੱਖ ਰੁਪਈਆ।
5.25। ਬਾਕੀ 70% ਟਾਇਰ ਹੈਗੇ ਨੇ ਟਰੈਕਟਰ ਦੇ।
ਟਰੈਕਟਰ ਸਾਰਾ ਓਰੀਜਨਲ ਹੈ ਇਹ, ਫੁੱਲ ਟੌਪ ਮਾਡਲ ਆ। ਆ ਗਿਆ ਜੀ ਆਪਣੇ ਕੋਲੇ ਅੱਗੇ 2018 ਮਾਡਲ 855 ਸਵਰਾਜ।
ਤੇ ਸਵਰਾਜ 855 ਜੀ। ਠੀਕ ਹੈ ਜੀ।
ਇਹ 14 ਦੇ ਟਾਇਰਾਂ 'ਚ ਆ, ਨਾਲ ਦੇ ਟਾਇਰ ਇਹਦੇ ਹੈਗਾ 75 ਪੈਸੇ।
ਠੀਕ ਹੈ ਜੀ।
ਪੰਜਾਬ ਦਾ ਨੰਬਰ ਹੈ, ਟਰੈਕਟਰ ਓਰੀਜਨਲ ਹੈ ਵੀ। ਰੇਟ ਇਹਦਾ ਹੈਗਾ 5,95,000 ਰੁਪਿਆ।
ਕਨੋਪੀ 595 ਰੇਟ ਹੈ, ਕਨੋਪੀ ਲੱਗੀ ਹੋਈ ਆ ਨਾ ਜੀ?
ਕਨੋਪੀ ਵਗੈਰਾ ਨਾਲ ਹੀ ਹੈ।
Power steering.
Power steering top model ਦੇ ਵਿੱਚ ਹੈ।
ਠੀਕ ਹੈ ਜੀ।
ਕੋਈ ਲੋਨ ਵਾਲਾ ਹੁੰਦਾ, ਆਪਾਂ ਲੋਨ ਵੀ ਕਰਵਾ ਦਾਂਗੇ। ਕਿਸੇ ਬੰਦੇ ਨੇ ਟਰੈਕਟਰ ਤੇ ਕੋਈ ਲੈਣਾ ਹੁੰਦਾ, ਲੋਨ ਵੀ ਫੈਸਿਲਿਟੀ ਬਣੇ।
ਤੇ ਫਿਰ ਲੋਨ ਵੀਰੇ ਕਿੰਨੇ ਮਾਡਲ ਤੋਂ ਉੱਤੇ ਹੋ ਜਾਂਦਾ ਜੀ?
12 ਮਾਡਲ ਤੋਂ ਉੱਪਰ ਉੱਪਰ ਹੁੰਦਾ ਵੀਰੇ।
12 ਮਾਡਲ ਤੋਂ ਉੱਪਰ ਉੱਪਰ ਆ।
ਹਾਂ, ਸਿਬਲ ਸਹੀ ਹੋਣਾ ਚਾਹੀਦਾ, ਲੋਨ ਆਪਾਂ ਕਰਵਾ ਦਾਂਗੇ।
ਬਾਕੀ ਸਿਬਲ ਸੁਬਲ ਬੰਦੇ ਦਾ ਵਧੀਆ ਹੋਵੇ।
ਜਿੰਨੇ ਕੁ ਪੈਸੇ ਹੁੰਦੇ ਆ ਬੰਦੇ ਕੋਲ ਲੈ ਕੇ ਆ ਜਾ ਆਪਣੇ ਕੋਲ, ਆਪਾਂ ਬਾਕੀ ਲੋਨ ਕਰਵਾ ਦਾਂਗੇ।
ਠੀਕ ਹੈ, ਠੀਕ ਹੈ ਵੀਰੇ। ਤੇ 5405 ਜੀ?
ਇਹ ਹੈਗਾ ਜੀ 4 ਵੀਲ ਡਰਾਈਵ ਦੇ ਵਿੱਚ, 2021 ਮਾਡਲ ਹੈ, ਸੈਕਰੋਮੈਕਸ ਗੇਅਰ ਵਾਲਾ ਜੀ। ਇਹ ਫੁੱਲ ਟੌਪ ਮਾਡਲ ਦੇ ਵਿੱਚ ਆਉਂਦਾ ਜਿਹੜਾ।
ਠੀਕ ਹੈ ਜੀ।
ਇਹਦੀ ਰੇਟ ਹੈਗਾ ਜੀ 11,65,000 ਰੁਪਇਆ।
11,65,000 ਰੁਪਇਆ ਡਿਮਾਂਡ ਆ।
2021 ਮਾਡਲ ਹੈ, ਸਾਰਾ ਟਰੈਕਟਰ ਓਰੀਜਨਲ ਆ, ਵੇਟ ਵਗੈਰਾ ਨਾਲ ਇਹਦੇ ਵੀ ਸਤਰੀ ਲੱਗੀ ਹੈ।
ਟਾਇਰ ਨਾਲ ਦੇ ਨੇ ਜੀ?
ਟਾਇਰ ਨਾਲ ਦੇ ਵੀਰੇ, ਹਾਂ।
ਬਾਕੀ ਹੈਗੇ ਵੀ ਟਾਇਰ 90% ਟਾਇਰ ਹੈਗੇ ਨੇ।
ਟਾਇਰ 90 ਪੈਸੇ ਨਾਲ ਦੀ ਹੈ ਜੀ, ਹਾਂ।
ਠੀਕ।
700 ਘੰਟਾ ਤਕਰੀਬਨ ਮੇਰੇ ਹਿਸਾਬ ਨਾਲ ਚੱਲਿਆ ਹੋਇਆ।
700 ਘੰਟਾ ਚੱਲਿਆ ਹੋਇਆ।
ਹਾਂ, ਅੱਗੇ ਹੈਗਾ ਜੀ 5210 2022 ਮਾਡਲ, ਕਾਪੀ 23 ਦੀ ਇਹਦੀ।
ਇਹ ਗੇਅਰ ਪ੍ਰੋ ਦੇ ਵਿੱਚ ਹੈ ਨਾ ਜੀ?
ਇਹ ਵੀ ਟੌਪ ਮਾਡਲ ਹੈ, ਹਿੱਸਾ ਬੰਦ ਹੈ ਇਹਦਾ, ਰਿਵਰਸ ਪੀਟੀਓ ਹੈ।
ਠੀਕ ਹੈ ਜੀ। ਗੇਅਰ ਪ੍ਰੋ 250-300 ਘੰਟਾ ਚੱਲਿਆ ਹੋਇਆ।
ਇਹ 250-300 ਘੰਟਾ ਚੱਲਿਆ ਜੀ। ਹਾਂ, ਰਿਵਰਸ ਪੀਟੀਓ ਦੇ ਵਿੱਚ ਆ ਇਹ ਟਰੈਕਟਰ ਇਹ ਵੀ।
ਇਹ ਵੀਰੇ 4 ਸਪੀਡਾਂ ਵਾਲਾ ਗੇਅਰ ਪ੍ਰੋ ਹੈ ਨਾ?
ਹਾਂ, ਗੇਅਰ ਪ੍ਰੋ ਫੁੱਲ ਟੌਪ ਮਾਡਲ ਹੈ।
ਠੀਕ ਹੈ ਜੀ।
ਟਰੈਕਟਰ ਬਿਲਕੁਲ ਨਵਾਂ ਹੈ ਵੀ।
ਇਹ ਵੀਰੇ ਕਿੰਨੇ ਦਾ?
ਇਹਦਾ ਰੇਟ ਹੈਗਾ ਜੀ 8 ਲੱਖ ਰੁਪਈਆ।
8 ਲੱਖ ਰੁਪਈਆ, ਨਾਲ ਦੇ ਟਾਇਰ ਨੇ ਜੀ।
ਨਾਲ ਦੇ ਟਾਇਰ ਆ, ਜਮਾ ਨਵਾਂ, 250 ਘੰਟੇ ਤਕਰੀਬਨ ਚੱਲਿਆ ਹੋਇਆ।
ਠੀਕ ਹੈ ਜੀ।
ਨਵਾਂ ਟਰੈਕਟਰ ਆ। ਅੱਗੇ ਆ ਗਿਆ ਜੀ ਆਪਣੇ ਕੋਲੇ 2019 ਮਾਡਲ 54.5 ਗੇਅਰ ਪ੍ਰੋ ਦੇ ਵਿੱਚ, ਚਾਰ ਸਪੀਡਾਂ 'ਚ।
ਠੀਕ।
ਇਹ ਚੱਲਿਆ ਹੋਇਆ ਤਕਰੀਬਨ 1300 ਘੰਟਾ ਜੀ। ਇਹਦੇ ਵੀ ਟਾਇਰ ਨਾਲ ਦਾ, ਫੁੱਲ ਟੌਪ ਮਾਡਲ ਹੈ ਵੀ।
ਡੈਕ ਲੱਗਿਆ ਹੋਇਆ ਜੀ।
ਡੈਕ ਲੱਗਿਆ, ਪੰਜਾਬ ਦੀ ਨੰਬਰ ਹੈ ਇਹਦਾ, ਪਹਿਲੀ ਪਾਰਟੀ ਦਾ।
ਠੀਕ ਹੈ ਜੀ।
ਡੈਕ ਵਗੈਰਾ ਸਤਰੀ ਸੁਤਰੀ ਸਾਰਾ ਕੁਝ ਨਾਲ ਹੀ ਜਨਾਬ।
ਟਾਇਰ ਕਿੰਨੇ ਪੈਸੇ ਹੋਣਗੇ ਜੀ ਇਹਦੇ?
ਟਾਇਰ ਇਹਦੇ 75 ਪੈਸੇ ਹੋਣਗੇ ਨਾਲ ਦੇ ਵੀਰੇ।
75 ਪੈਸੇ ਟਾਇਰ ਹੈਗੇ ਨੇ ਜੀ।
ਹਾਂ, ਟਰੈਕਟਰ ਓਰੀਜਨਲ ਹੈ ਵੀ।
ਕਿੰਨੇ ਦਾ ਦੇਣਾ ਜੀ?
ਇਹਦਾ ਰੇਟ ਹੈਗਾ 7.5 ਲੱਖ ਰੁਪਈਆ, ਮੌਕੇ ਤੇ ਆਪਾਂ 7.25 ਲੱਖ ਦਾ ਦੇ ਦਾਂਗੇ।
ਠੀਕ ਹੈ ਜੀ।
ਅੱਗੇ ਆ ਗਿਆ ਜੀ 2019 ਮਾਡਲ 855, 16 ਦੇ ਟਾਇਰਾਂ ਦੇ ਵਿੱਚ, ਸਾਈਡ ਕਲੱਚ।
ਠੀਕ ਹੈ ਜੀ।
ਟਰੈਕਟਰ ਇਹ ਵੀ ਬਿਲਕੁਲ ਨਵਾਂ ਹੈਗਾ, ਰੇਡੀਅਲ ਟਾਇਰ ਪਾਏ ਹੋਏ ਬੰਦੇ ਨੇ ਸ਼ੌਂਕੀਆ ਤੌਰ ਤੇ। ਨਗਦ ਕੈਸ਼ ਦਾ ਹੈਗਾ, ਪੰਜਾਬ ਦਾ ਹੀ ਨੰਬਰ ਇਹਦਾ। ਇਹਦਾ ਰੇਟ ਹੈਗਾ ਆਪਣਾ 6,38,000 ਰੁਪਈਆ ਵੀਰੇ।
6,38,000। ਤੇ
ਮੌਕੇ ਤੇ ਬਾਅਦ ਘੱਟ ਰੇਟ ਦੀ ਹੋ ਜੂ।
ਟਾਇਰ ਨਵੇਂ ਨੇ ਜਾਲੇ ਰੇਡੀਓ ਵਾਲਾ ਹਨਾ ਜੀ?
ਟਾਇਰ ਰੇਡੀਅਲ ਨਵੇਂ ਵਰਗੇ ਪਏ ਵੀਰੇ।
ਠੀਕ ਹੈ ਜੀ। ਇਹ ਵੀ ਤੇਰਾ ਨੰਬਰ ਦੇਖ ਸਕਦੇ ਹੋ।
ਹਾਂਜੀ, ਅੱਗੇ ਆਪਣੇ ਕੋਲੇ 963 2020 ਮਾਡਲ ਵੀਰੇ।
ਤੇ
ਇਹਦਾ ਰੇਟ ਹੈਗਾ 6,90,000 ਰੁਪਈਆ। ਟਾਇਰ ਇਹਦੇ ਵੀ ਨਾਲ ਦੇ ਆ, 7-800 ਘੰਟਾ ਚੱਲਿਆ ਟਰੈਕਟਰ ਸਾਰ।
ਨੰਬਰ 50 ਵੀਰੇ,
ਨੰਬਰ ਸਾਰੀ ਪੰਜਾਬ ਨੇ ਆਪਣੇ ਕੋਲ ਵੀਰੇ।
ਜਾਣੀ ਬਾਹਰਲਾ ਨੰਬਰ, ਜੇ ਕੋਈ ਵਿੱਚ ਕਟਾਏ ਚਲੋ।
ਬਾਹਰਲਾ ਨੰਬਰ ਆਪਾਂ ਲੈਂਦੇ ਹੀ ਨਹੀਂ। ਕੋਈ ਵਿੱਚ ਕੱਟ ਕਟਾਈ ਚਾਰਜ ਆ ਜੇ, ਉਹ ਵੀ ਅਸੀਂ ਸਿੱਧਾ ਗਾਂਹ ਹੀ ਵੇਚ ਦਿੰਦੇ ਹਾਂ ਵਪਾਰੀ ਬੰਦੇ ਨੂੰ।
ਹਾਂ ਜੀ। ਇਹਦੇ ਵੀ ਟਾਇਰ ਹੈਗੇ ਨੇ ਵੀਰੇ?
ਟਾਇਰ ਇਹਦੇ 80 ਪੈਸੇ ਹੋਣਗੇ ਨਾਲ ਦੇ ਵੀਰੇ, ਨਵਾਂ ਟਰੈਕਟਰ ਆ ਬਿਲਕੁਲ।
ਹਾਂ, 80 ਪੈਸੇ ਟਾਇਰ ਹੈਗੇ ਨੇ।
ਅੱਗੇ ਆ ਗਿਆ ਆਪਣੇ ਕੋਲੇ ਮੈਸੀ 2018 ਮਾਡਲ।
18 ਮਾਡਲ ਮੈਸੀ 9500।
ਹਾਂਜੀ, ਇਹਦੇ ਵੀ ਟਾਇਰ ਨਾਲ ਦਾ, ਟਰੈਕਟਰ ਬਿਲਕੁਲ ਨਵਾਂ ਇਹ ਵੀ।
ਠੀਕ ਹੈ ਜੀ।
ਇਹਦਾ ਰੇਟ ਹੈਗਾ 5 ਲੱਖ ਰੁਪਈਆ, ਬਾਕੀ ਮੌਕੇ ਤੇ ਮਾਣ ਤਾਨ ਕਰ ਦਾਂਗੇ। ਆਹ 2015 ਮਾਡਲ ਹੈ ਮੈਸੀ 9500।
ਇਹਦਾ ਰੇਟ ਹੈਗਾ 3,75,000 ਰੁਪਿਆ।
3,75,000 ਰੁਪਏ ਰੇਟ ਆ।
ਹਾਂ, ਟਰੈਕਟਰ ਬਿਲਕੁਲ ਨਵਾਂ ਹੈ ਵੀ।
ਟਾਇਰ ਟੂਰ ਵੀਰੇ ਨਾਲ ਦੇ ਨੇ?
ਟਾਇਰ ਮਗਰਲੇ ਨਾਲ ਦੇ ਆ ਜੀ।
ਠੀਕ ਹੈ ਜੀ। ਚੱਲੇ ਚੁੱਲੇ ਕਿੰਨਾ ਕਾਈ?
ਚੱਲਿਆ ਹੋਇਆ 22-2300 ਘੰਟਾ ਵੀਰੇ।
22-2300 ਘੰਟਾ।
ਹਾਂ, ਟਰੈਕਟਰ ਨਵਾਂ ਗਾ ਵੀ ਸਾਰਾ।
ਠੀਕ ਹੈ ਜੀ।
ਪੰਜਾਬ ਦਾ ਹੀ ਨੰਬਰ ਹੈ।
ਕਿੰਨੀ ਡਿਮਾਂਡ ਰੱਖੀ ਇਹਦੀ?
3,75,000 ਰੁਪਿਆ, 15 ਮਾਡਲ।
375। ਠੀਕ ਹੈ ਜੀ।
ਆਹ 2014 ਮਾਡਲ ਹੈ ਜੀ, ਸੋਨਾਲੀਕਾ 750, 2 ਸਪੀਡ ਦੇ ਵਿੱਚ। ਟਾਇਰ ਇਹਦੇ ਨਵੇਂ ਨੇ ਮਗਰਲੇ ਵੀ, ਮੂਹਰਲੇ ਵੀ ਨਵੇਂ ਵਰਗੀ ਹੈ।
ਠੀਕ ਹੈ ਜੀ। ਚੌਖੜਾ ਪੂਰਾ ਐਨ ਨਵਾਂ ਚੜਿਆ ਹੋਇਆ ਜੀ।
ਹਾਂ, ਇਹਦਾ 4.5 ਲੱਖ ਰੁਪਿਆ ਮੁੱਲ ਹੈ ਜੀ।
4.5 ਲੱਖ ਰੁਪਈਆ ਡਿਮਾਂਡ ਆ।
ਹਾਂ, ਬਾਕੀ ਮੌਕੇ ਤੇ ਵਾਧ ਘਾਟ ਆਪਾਂ ਕਰ ਲਾਂਗੇ ਰੇਟ ਦੀ।
ਠੀਕ ਹੈ ਜੀ।
ਅੱਗੇ ਆਪਣੇ ਕੋਲੇ ਆ ਗਿਆ ਜੀ 750, 2016 ਮਾਡਲ, ਸੋਨਾਲੀਕਾ।
16 ਮਾਡਲ 750 ਜੀ।
ਹਾਂ, HDM gear ਦੇ ਵਿੱਚ ਆ ਜੀ ਇਹ।
ਠੀਕ ਹੈ ਜੀ।
ਇਹਦੇ ਟਾਇਰ ਮਗਰਲੇ ਨਵੇਂ ਨੇ, ਮੂਹਰਲੇ 80 ਪੈਸੇ ਆ।
ਹਾਂਜੀ।
ਟਰੈਕਟਰ ਨਵਾਂ ਗਾ ਸਾਰਾ। ਇਹਦਾ ਰੇਟ ਹੈਗਾ ਜੀ 4,65,000 ਰੁਪਿਆ।
4.65 ਰੇਟ, 16 ਮਾਡਲ ਹੈ ਜੀ।
16 ਮਾਡਲ, ਹਾਂਜੀ, ਪੰਜਾਬ ਦਾ ਨੰਬਰ ਹੈ ਜੀ।
ਠੀਕ ਤੇ
ਅੱਗੇ ਆ ਗਿਆ ਪ੍ਰੀਤ ਆਪਣੇ ਕੋਲੇ 6049 ਜੀ, ਕਰਾਰੋ ਗੇਅਰ ਦੇ ਵਿੱਚ ਹੈ, 3 ਸਪੀਡ ਦੇ ਵਿੱਚ ਹੈ, 2000 ਤੇ 14 ਮਾਡਲ ਆ ਵੀਰੇ।
ਠੀਕ ਠੀਕ ਹੈ, 14 ਮਾਡਲ।
ਨਾਲ ਦੇ ਟਾਇਰ ਨੇ ਇਹਦੇ, ਕਨੋਪੀ ਵਗੈਰਾ ਨਾਲ ਹੈ, ਡਬਲ ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ ਦੇ ਵਿੱਚ ਹੈ, ਡਬਲ ਕਲੱਚ ਹੈ, 60 ਹਾਰਸ ਪਾਵਰ ਹੈ ਜੀ।
ਠੀਕ ਹੈ ਜੀ। 60 ਹਾਰਸ ਪਾਵਰ ਟਾਇਰ ਹੈਗੇ ਨੇ ਇਹਦੇ ਵੀ ਸੋਹਣੇ ਹਨ, 65-70 ਪੈਸੇ ਟਾਇਰ ਹੈਗੇ ਨੇ।
ਟਾਇਰ ਨਾਲ ਇਹਦੇ 65-70 ਪੈਸੇ ਹੋਣਗੇ ਵੀਰੇ। ਇਹਦਾ ਰੇਟ ਹੈਗਾ ਜੀ 3,60,000 ਰੁਪਿਆ, ਬਾਕੀ ਮੌਕੇ ਤੇ ਐਡਜਸਟਮੈਂਟ ਹੋ ਜੂ।
ਠੀਕ ਹੈ ਜੀ। 750 ਜੀ ਸੋਨਾਲੀਕਾ।
ਇਹ ਆ ਗਿਆ ਵੀਰੇ ਆਪਣੇ ਕੋਲੇ 750, 2017 ਮਾਡਲ, ਚਾਰੇ ਟਾਇਰ ਇਹਦੇ ਨਾਲ ਦੇ ਆ, ਜਮਾਂ ਬਿਲਕੁਲ ਨਵਾਂ ਟਰੈਕਟਰ ਹੈ, ਕਲਮ ਵੀ ਟਰੈਕਟਰ ਤੇ ਲੱਗੀ ਨਹੀਂ ਹਜੇ।
ਠੀਕ ਹੈ ਜੀ।
ਤੇ ਇਹਦਾ ਰੇਟ ਹੈਗਾ ਆਪਣਾ 5,20,000 ਰੁਪਿਆ।
5,20,000 ਰੁਪਏ ਰੇਟ ਹੈ ਜੀ।
ਹਾਂ, ਜਮਾਂ ਨਵਾਂ ਟਰੈਕਟਰ ਆ ਜੀ, ਕੱਚ ਪੀਸ।
ਠੀਕ ਹੈ ਜੀ।
ਨਾਲ ਦੇ ਟਾਇਰ ਇਹਦੇ ਹੋਣਗੇ 75-80 ਪੈਸੇ।
ਹਾਂ, 75 80 ਪੈਸੇ ਟਾਇਰ ਹੈਗੇ ਨੇ, ਸਾਈਡ ਗੇਅਰ, ਪਾਵਰ ਸਟੀਅਰਿੰਗ।
ਹਾਂ, HDM gear ਦੇ ਵਿੱਚ ਆ, ਟੌਪ ਮਾਡਲ ਟਰੈਕਟਰ ਹੈ ਆ, ਟੌਪ ਮਾਡਲ ਆ ਜੀ ਬਿਲਕੁਲ।
ਠੀਕ ਹੈ, ਠੀਕ ਹੈ ਜੀ।
ਅੱਗੇ ਆ ਗਿਆ ਜੀ ਆਪਣੇ ਕੋਲੇ ਜੌਂਡੀਅਰ 5210 ਗੇਅਰ ਪ੍ਰੋ ਦੇ ਵਿੱਚ। ਇਹ 2021 ਮਾਡਲ ਹੈ ਜੀ।
ਇਹਦਾ ਵੀਰੇ ਟਰੈਕਟਰ ਦੇ ਕਵਰ ਵੀ ਨਹੀਂ ਉਤਰੇ ਹੈਗੇ ਹਨਾ ਜੀ।
ਹਾਂ, ਟੌਪ ਮਾਡਲ ਦੇ ਵਿੱਚ ਹੈ ਹਿੱਸਾ, adjustable, double PTO, double distributor, ਨਗਦ ਕੈਸ਼ ਦਾ ਟਰੈਕਟਰ ਆ, ਪਹਿਲੀ ਪਾਰਟੀ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਰੇਟ ਹੈਗਾ ਆਪਣਾ 7,62,000 ਰੁਪਿਆ।
7,62,000 ਰੁਪਏ ਰੇਟ ਆ।
ਹਾਂਜੀ, ਬਾਕੀ ਰੇਟ ਮੌਕੇ ਤੇ ਕਰ ਲਾਂਗੇ।
ਠੀਕ ਹੈ ਜੀ।
ਅੱਗੇ ਆ ਨੋਵੋ ਹੈਗਾ ਜੀ, 2000 ਤੇ ਆਪਣਾ 22 ਮਾਡਲ।
22 ਮਾਡਲ ਜੀ।
ਹਾਂਜੀ, ਟਰੈਕਟਰ ਇਹ ਵੀ ਬਿਲਕੁਲ ਨਵਾਂ ਗਾ, 4-500 ਘੰਟਾ ਚੱਲਿਆ ਹੋਇਆ ਤੇ ਇਹਦਾ ਰੇਟ ਹੈਗਾ ਜੀ 7.5 ਲੱਖ ਰੁਪਿਆ।
7.5 ਲੱਖ ਰੁਪਏ ਰੇਟ ਆ। ਟਾਇਰ ਟੂਰ ਇਹਦੇ ਵੀ ਵਧੀਆ ਪਏ ਨੇ।
ਹਾਂਜੀ, ਕਨੋਪੀ ਵਗੈਰਾ ਨਾਲ ਇਹਦੇ, ਸਾਰਾ ਸਮਾਨ ਆਈ ਦੇਣਾ ਆਪਾਂ, ਕੁਛ ਲਾਉਣਾ ਨਹੀਂ ਇਹ ਤੋਂ।
ਠੀਕ ਹੈ ਜੀ।
ਜਿੰਨੇ ਵੀ ਟਰੈਕਟਰ ਖੜਾ, ਜਿਹੜਾ ਸਮਾਨ ਨਾਲ ਆ ਵੀਰੇ, ਨਾਲ ਹੀ ਦੇਵਾਂਗੇ, ਬਾਹ ਕੇ ਚਲਾ ਕੇ ਅਗਲਾ ਤਸੱਲੀ ਕਰਕੇ ਟਰੈਕਟਰ ਲੈ ਜਾਏ।
ਠੀਕ। ਟਾਇਰ ਹੈਗੇ ਨੇ 80-90 ਪੈਸੇ ਦੇ ਹਨਾ ਜੀ।
ਹਾਂ, ਟਾਇਰ ਹੋਣਗੇ ਜੀ 90 ਪੈਸੇ ਦੇ।
ਠੀਕ ਹੈ, ਠੀਕ ਹੈ ਜੀ।
ਬਾਕੀ ਹੋਰ ਆਪਣੇ ਜੇ ਬਰਨਾਲੇ ਬਰਨੂਲੇ ਖੜਾ, ਕੁਛ ਕਿਰਾਏ ਤੇ ਵੀ ਗਏ ਹੋਏ ਟਰੈਕਟਰ ਆਪਣੇ ਹਜੇ ਵੀਰੇ।
ਠੀਕ ਹੈ ਜੀ।
ਕਿਰਾਏ ਤੇ ਵੀ ਦਿੰਦੇ ਆ, ਕੋਈ ਬੰਦੇ ਨੇ ਕਿਰਾਏ ਤੇ ਲੈਣਾ ਹੋਵੇ ਕਿਰਾਏ ਤੇ ਵੀ ਦੇ ਦਿੰਦੇ ਆ।
ਤੇ ਫਿਰ ਕਿਰਾਏ ਤੇ ਵੀਰੇ ਮਤਲਬ ਕਿੰਨੇ ਕੁ ਕਿਲੋਮੀਟਰ ਦੇ ਵਿੱਚ ਦਿੰਦੇ ਆ?
ਕਿਰਾਏ ਦਾ ਕਿਤੋਂ ਮਰਜ਼ੀ ਹੋਵੇ, ਆਪਾਂ ਨੂੰ ਮਾੜਾ ਜਿਹਾ ਬੰਦਾ ਜਾਣ ਪਛਾਣ ਹੋਵੇ ਵੀਰੇ।
ਮਤਲਬ ਗਰੰਟੀ ਹੀ ਪਾਉਣ ਵਾਲਾ ਬੰਦਾ ਹੋਵੇ।
ਹਾਂ, ਜੈਨੂਅਨ ਬੰਦਾ ਹੋਵੇ, ਆਪਾਂ ਕਿਰਾਏ ਤੇ ਕੋਈ ਚੱਕਰ ਨਹੀਂ, ਕਿਤੋਂ ਮਰਜ਼ੀ ਹੋਵੇ।
ਠੀਕ ਹੈ, ਠੀਕ ਹੈ ਜੀ।
ਕਿਰਾਏ ਤੇ ਵੀ ਆਪਾਂ ਦੇ ਦਿੰਦੇ ਹਾਂ ਸਾਰੇ ਪੰਜਾਬ 'ਚ ਹੀ।
ਇਹ ਫਿਰ ਕਿਰਾਏ ਦੇ ਵੀਰੇ ਦਿਹਾੜੀ ਮੰਨ ਕੇ ਚਲੋ ਵੀ ਉਹ ਸੀਜ਼ਨ ਦੇ ਹਿਸਾਬ ਨਾਲ ਡਿਪੈਂਡ ਕਰਦਾ ਹੋ ਵੀ।
ਉਹ ਦਿਹਾੜੀ ਦਾ ਵੀ ਹੋ ਜਾਂਦਾ ਵੀਰੇ, ਸੀਜ਼ਨ ਦਾ ਵੀ ਹੋ ਜਾਂਦਾ, ਉਹ ਮੌਕੇ ਤੇ ਬਹਿ ਕੇ ਗੱਲਬਾਤ ਹੋ ਜਾਂਦੀ ਹੈ ਸਾਰੀ।
ਜਾਂ ਹਾਂ। ਠੀਕ ਹੈ, ਠੀਕ ਹੈ ਜੀ। ਹਾਂਜੀ ਵੀਰੇ, ਅਸੀਂ ਟਰੈਕਟਰ ਬਾਈ ਜੀ ਨੇ ਜਿਹੜੇ ਆਪਣੇ ਤੁਹਾਨੂੰ ਦਿਖਾਏ। ਬਾਕੀ ਵੀਰੇ ਆਪਣੀ ਫਰਮ ਦਾ ਐਡਰੈਸ ਤੇ ਆਪਣੇ ਫੋਨ ਨੰਬਰ ਬੋਲ ਦਿਓ ਜੀ।
ਐਡਰੈਸ ਤਾਂ ਆਪਾਂ ਤੁਹਾਨੂੰ ਵੀਰੇ ਪਹਿਲਾਂ ਵੀ ਦੱਸਤਾ, ਹੰਡਿਆਇਆ standard chownk ਦੇ ਵਿੱਚ ਬਿਲਕੁਲ ਨੈਸ਼ਨਲ ਢਾਬੇ ਦੇ ਨਾਲ ਆਪਣਾ ਸ਼ੋਰੂਮ ਹੈ।
ਠੀਕ ਹੈ ਜੀ।
ਤਕਰੀਬਨ ਆਪਣੇ ਕੋਲੇ 25 ਤੋਂ 30 ਟਰੈਕਟਰ ਹਰ ਵੇਲੇ ਹੁੰਦੇ ਨੇ।
ਠੀਕ ਹੈ ਜੀ।
ਆਪਣਾ ਮੋਬਾਈਲ ਨੰਬਰ ਹੈਗਾ ਜੀ 97817 14970।
ਠੀਕ ਹੈ।
ਹਾਂਜੀ।
ਤੇ ਹੋਰ ਵੀ ਕੋਈ ਨੰਬਰ ਹੈਗਾ ਵੀਰੇ?
ਇਹ ਨੰਬਰ ਉਹ ਮੁੰਡੇ ਦਾ ਉਹਦਾ ਬੁਲਾ ਦਿੰਦੇ ਆ। ਲਾਡੀ, ਨੰਬਰ ਬੋਲੀ ਵੀਰੇ।
98558 366। 98558 32366।
ਇਹ ਬਾਈ ਹਰ ਟਾਈਮ ਇੱਥੇ ਹੀ ਹੁੰਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਵੀਰੇ, ਧੰਨਵਾਦ ਤੁਹਾਡਾ ਬਹੁਤ, ਤੁਹਾਨੇ ਆਪਣਾ ਕੀਮਤੀ ਸਮਾਂ ਦਿੱਤਾ ਸਾਨੂੰ।
ਓਕੇ ਵੀਰੇ, ਧੰਨਵਾਦ ਜੀ ਆਇਆਂ ਨੂੰ ਵੀਰੇ, ਕੋਈ ਗੱਲ ਨਹੀਂ।
ਹਾਂਜੀ ਵੀਰੋ, ਇਸੇ ਟਰੈਕਟਰ ਬਾਈ ਉਹਨੇ ਜਿਹੜੇ ਆਪਾਂ ਨੂੰ ਦਿਖਾਏ। ਬਾਕੀ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਬਾਕੀ ਆਪਣੇ ਇੰਸਟਾ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਉੱਥੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਆ। ਇਹ ਟਰੈਕਟਰ ਦੇ ਰੀਲਾਂ ਆਉਣਗੀਆਂ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ।